ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ ਦੇਸੀ ਪੰਜਾਬ ਚੈਨਲ ਦੇਖਦੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਅਨੁਸਾਰ ਲੋਕਾਂ ਨੂੰ ਉਹਨਾਂ ਦੇ ਘਰਾਂ ਦੇ ਨੇੜੇ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਧੂਰੀ ਵਿਖੇ ਮੁੱਖ ਮੰਤਰੀ ਪੰਜਾਬ ਦੇ OSD Omkar Singh ਅਤੇ ਉਹਨਾਂ ਨਾਲ ਦਫ਼ਤਰ ਇੰਚਾਰਜ ਅੰਮ੍ਰਿਤ ਬਰਾੜ ਵੀ ਵਿਸ਼ੇਸ਼ ਤੌਰ ਤੇ ਮੌਜੂਦ ਸਨ, ਜਿਨ੍ਹਾਂ ਨੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਧੂਰੀ ਵਿਧਾਨ ਸਭਾ ਹਲਕੇ ਲਈ ਪੰਜ ਮੋਬਾਈਲ ਮੈਡੀਕਲ ਸੇਵਾ ਵੈਨਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਸਿਵਲ ਸਰਜਨ ਡਾਕਟਰ ਕਿਰਪਾਲ ਸਿੰਘ ਨੇ ਦੱਸਿਆ ਕਿ ਇਨ੍ਹਾਂ ਵੈਨਾਂ ਵਿੱਚ ਮੈਡੀਕਲ ਅਫਸਰ, ਲੈਬ ਟੈਕਨੀਸ਼ੀਅਨ, ਫਾਰਮਾਸਿਸਟ ਅਤੇ ਸਮਾਜਿਕ ਸੁਰੱਖਿਆ ਅਫਸਰ ਤਾਇਨਾਤ ਕੀਤੇ ਗਏ ਹਨ ਅਤੇ ਇਨ੍ਹਾਂ ਵੈਨਾਂ ਵਿੱਚ 180 ਕਿਸਮ ਦੀਆਂ ਦਵਾਈਆਂ ਅਤੇ 40 ਕਿਸਮ ਦੇ ਲੈਬ ਟੈਸਟਾਂ ਦੀ ਸਹੂਲਤ ਹੈ। ਜਿਹੜੇ ਮਰੀਜ਼ ਘਰੋਂ ਦੂਰ ਜਾ ਕੇ ਦਵਾਈਆਂ ਨਹੀਂ ਲੈ ਸਕਦੇ, ਉਹਨਾਂ ਨੂੰ ਇਹਨਾਂ ਮੋਬਾਈਲ ਵੈਨਾਂ ਰਾਹੀਂ ਉਹਨਾਂ ਦੇ ਘਰ ਦੇ ਨੇੜੇ ਹੀ ਇਹ ਸੁਵਿਧਾਵਾਂ ਮੁਹੱਈਆ ਕਰਵਾਈਆਂ ਜਾਣਗੀਆਂ ਅਤੇ ਮਰੀਜ਼ਾਂ ਨੂੰ ਉਹਨਾਂ ਦੀ ਲੋੜ ਅਨੁਸਾਰ ਦਵਾਈਆਂ ਅਤੇ ਲੈਬ ਟੈਸਟ ਮੁਫਤ ਕੀਤੇ ਜਾਣਗੇ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਹੈਗੇ 10 ਜਿਹੜੇ ਹੈਗੇ MMU van, mobile medical unit ਜਿਹੜੇ ਹੈਗੀਆਂ, ਉਹ ਦਿੱਤੀਆਂ ਗਈਆਂ ਨੇਗੀਆਂ। ਜਿਹੜੇ ਪੰਜ ਨੇ ਉਹ ਜ਼ਿਲ੍ਹਾ ਪਟਿਆਲਾ ਗਈਆਂ ਨੇਗੀਆਂ ਤੇ ਪੰਜ ਸੰਗਰੂਰ ਜ਼ਿਲ੍ਹੇ ਵਾਸਤੇ ਆਈਆਂ ਨੇਗੀਆਂ। ਇਹਨਾਂ ਦੇ ਵਿੱਚੋਂ ਜਿਹੜੀ ਇੱਕ ਵੈਨ ਹੈਗੀ, ਉਹ ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਵਾਸਤੇ ਭੇਜੀ ਜਾਵੇਗੀ। ਜਿਹੜੇ ਚਾਰ ਬਾਕੀ ਯੂਨਿਟ ਨੇਗੀਆਂ, ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚ ਪਿੰਡਾਂ ਦੇ ਵਿੱਚ ਜਾਣਗੀਆਂ ਅਤੇ ਉੱਥੋਂ ਦੇ ਜੋ ਵੀ ਲੋਕ ਨੇ, ਗਰੀਬ ਲੋਕ ਨੇਗੇ, ਜਿਸ ਤਰ੍ਹਾਂ ਕਿ ਕੋਈ ਹੋ ਗਿਆ ਕੰਸਟਰਕਸ਼ਨ ਸਾਈਟ ਹੋ ਗਈਆਂ, ਜਿੱਥੇ ਕੋਈ ਸੜਕ ਬਣਦੀ ਹੈ ਜਾਂ ਜਿੱਥੇ ਕੋਈ ਸ਼ੈਲਰ ਨੇਗੇ ਜਾਂ ਜਿੱਥੇ ਵੀ ਕੋਈ ਪੋਲਟਰੀ ਫਾਰਮਰ ਹੈ ਜਾਂ ਸ਼ੈਲਰ ਨੇ, ਉੱਥੇ ਜਿਹੜੇ ਗਰੀਬ ਲੋਕ ਨੇਗੇ, ਜਿਹੜੇ ਆ ਕੇ ਆਪਣੇ ਹਸਪਤਾਲਾਂ ਵਿੱਚ ਇਲਾਜ ਨਹੀਂ ਕਰਵਾ ਸਕੇ, ਉਹਨਾਂ ਕੋਲ ਇਹ ਸਾਡੇ ਲੋਕ ਜਾਣਗੇ ਤੇ ਉਹਨਾਂ ਦਾ ਜਿਹੜਾ ਇਲਾਜ ਹੈ ਇਹ ਫਰੀ ਉਹਨਾਂ ਦਾ ਕੀਤਾ ਜਾਏਗਾ। ਇਸ ਮੋਬਾਈਲ ਵੈਨ ਦੇ ਵਿੱਚ ਜਿਹੜੇ 100 ਤਰ੍ਹਾਂ ਦੀਆਂ ਦਵਾਈਆਂ ਫਰੀ, ਉਹ ਫਰੀ ਦਵਾਈ ਮਿਲਣਗੀਆਂ ਅਤੇ 40 ਤਰ੍ਹਾਂ ਦੇ ਟੈਸਟ ਨੇਗੇ, ਉਹ ਫਰੀ ਕੀਤੇ ਜਾਣਗੇ।
ਧੂਰੀ ਹਲਕੇ ਚਾਰ ਆਣਗੀਆਂ ਜੀ?
ਪੰਜ ਜੀ, ਪੰਜ।
ਮੈਂ ਕਹਿੰਦਾ ਬਾਰਡਰ ਤੇ ਜਾਊਗੀ ਜੀ ਇੱਕ।
ਇੱਕ
ਭੇਜਣਾ ਸਰ ਜੀ, ਉਹ ਵੀ ਆਪਾਂ ਆਪਣੀ ਨਾ ਕੁਛ ਚਿਰ ਜਾਣੀ ਹੈ ਨਾ ਵੀ।
ਕੁਛ ਚਿਰ ਲਈ ਜਾਣੀ ਹੈ। ਉਹ ਤਾਂ ਕੁਛ ਚਿਰ ਲਈ ਜਾਣੀ ਹੈ।
ਧੂਰੀ ਦੇ ਸਾਰੇ ਪਿੰਡ ਨੇ, ਕਿੰਨੇ ਦਿਨਾਂ ਵਿੱਚ ਇਹ ਕਵਰ ਕੀਤੇ ਜਾਣਗੇ?
ਹਾਂ ਸਰ, ਜਿਹੜੀ ਸਾਡੀ ਵੈਨ ਨੇਗੀਆਂ, ਇਹ ਇੱਕ ਪਿੰਡ ਨੂੰ ਮਹੀਨੇ ਦੇ ਵਿੱਚ ਦੋ ਵਾਰੀ ਕਵਰ ਕਰਨਗੀਆਂ ਇਹ।
ਸਾਰੀ ਤਰ੍ਹਾਂ ਦੀ ਬਿਮਾਰੀਆਂ ਦੇਖਣੀਆਂ?
ਬਿਲਕੁਲ, ਸਾਰੇ ਤਰ੍ਹਾਂ ਜਿੰਨੇ ਵੀ ਆਪਾਂ ਆਮ ਆਦਮੀ ਕਲੀਨਿਕ ਦੇ ਵਿੱਚ ਜਿਸ ਤਰ੍ਹਾਂ ਕੰਮ ਹੁੰਦਾ ਹੈਗਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚ 829 ਮੁਹੱਲਾ ਕਲੀਨਿਕ ਬਣ ਚੁੱਕੇ ਨੇਗੇ, ਜਿਹੜੇ ਲੋਕ ਨੇ ਉੱਥੋਂ 1.25 ਕਰੋੜ ਜਿਹੜਾ ਲੋਕ ਇਲਾਜ ਕਰਵਾ ਚੁੱਕੇ ਨੇਗੇ, ਉਸੇ ਤਰ੍ਹਾਂ ਜਿਹੜੇ ਗਰੀਬ ਲੋਕ ਨੇ ਮੁਹੱਲਾ ਕਲੀਨਿਕ ਦੇ ਵਿੱਚ ਨਹੀਂ ਆ ਸਕਦੇ ਹੈਗੇ, ਉਹਨਾਂ ਵਾਸਤੇ ਜਿਹੜੇ ਵੈਨਾਂ ਇਹ ਬਹੁਤ ਹੀ ਲਾਹੇਵੰਦ ਸਾਬਤ ਹੋਣਗੀਆਂ।
ਹੋਰ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਵੀ ਇਹ ਜਿਹੜੇ ਹੈਗੇ ਨੇ, ਜਿਹੜੀ ਵੈਨ ਆਈਆਂ ਸਾਡੇ ਕੋਲੇ, ਇਹਨਾਂ ਦਾ ਵੱਧ ਤੋਂ ਵੱਧ ਲਾਹਾ ਲਓ ਤੇ ਜਿਹੜੀਆਂ ਦਵਾਈਆਂ ਨੇਗੇ, ਟੈਸਟ ਨੇਗੇ, ਇਹਦੇ ਵਿੱਚ ਸਾਰੇ ਫਰੀ ਹੋਣਗੇ ਤੇ ਉਹਨਾਂ ਦਾ ਵੱਧ ਤੋਂ ਵੱਧ ਜਿਹੜਾ ਹੈਗਾ ਲੋਕਾਂ ਨੂੰ ਲਾਭ ਲੈਣਾ ਚਾਹੀਦਾ ਹੈਗਾ।
ਵੈਨਾਂ ਲਈ ਕੋਈ ਹੈਲਪਲਾਈਨ ਨੰਬਰ ਵੀ ਇਸ਼ੂ ਹੋਊਗਾ ਜੀ?
ਪਤਾ ਕਿਵੇਂ ਲੱਗੂ ਜੀ ਪਿੰਡਾਂ 'ਚ ਜਾ ਰਹੀ ਹੈ, ਉੱਥੇ ਜਾ ਰਹੀ ਹੈ, ਕਿਵੇਂ ਪਤਾ ਲੱਗੂ ਜੀ?
ਇਹਦੇ ਵਿੱਚੋਂ ਜਿਹੜਾ ਨੋਡਲ ਆਫੀਸਰ ਹੈਗਾ, ਉਹ ਸਾਡੇ ਐਸਐਮ ਸਾਹਿਬ ਦੇ ਨਾਲ ਤਾਲਮੇਲ ਰੱਖੇਗਾ, ਠੀਕ ਹੈ। ਤਾਲਮੇਲ ਕਰਦੇ ਹੋਏ ਉਹ ਜਿਹੜਾ ਜਾ ਕੇ ਸਭ ਤੋਂ ਪਹਿਲਾਂ ਪਿੰਡ ਦੇ ਸਰਪੰਚ ਨੂੰ ਸੂਚਿਤ ਕਰੇਗਾ।
ਸਰਪੰਚ ਸਾਹਿਬ ਨੇਗੇ, ਉਹ ਜਾ ਕੇ ਅਨਾਉਂਸਮੈਂਟ ਕਰਾਉਣ ਜਾਂ ਜੋ ਵੀ ਸੋਸ਼ਲ ਮੀਡੀਆ ਰਾਹੀਂ ਕੋਈ ਸਾਧਨ ਹੈਗਾ, ਲੋਕਾਂ ਨੂੰ ਦੱਸਣਗੇ ਵੀ ਅੱਜ ਜਿਹੜੀ ਵੈਨ ਹੈ ਸਾਡੇ ਪਿੰਡ ਵਿੱਚ ਆ ਰਹੀ ਹੈ, ਇਹਨਾਂ ਇਲਾਕੇ ਇੱਕ ਜਿਹੜਾ ਹੈਗਾ ਸਾਂਝੀ ਜਿਹੜੀ ਕੋਈ ਕਾਮਨ ਜਗ੍ਹਾ ਹੋਵੇਗੀ, ਉੱਥੇ ਵੈਨ ਖੜੇਗੀ, ਉੱਥੇ ਆ ਕੇ ਲੋਕ ਆਪਣਾ ਇਲਾਜ ਕਰ ਸਕਣਗੇ। ਤੇ ਇੱਥੇ ਇੱਕ ਗੱਲ ਮੈਂ ਹੋਰ ਦੱਸਣੀ ਚਾਹੂੰਗਾ, ਜਿਹੜਾ ਇਹਦਾ ਵੈਨ ਦਾ ਜ਼ਿਆਦਾ ਫਾਇਦਾ ਹੋਏਗਾ, ਉਹ ਫਾਇਦਾ ਇਹ ਹੋਏਗਾ ਵੀ ਜਿਸ ਤਰ੍ਹਾਂ ਕੋਈ ਬਿਮਾਰੀ ਫੈਲਦੀ ਹੈਗੀ, ਕਿਤੇ ਕੋਈ ਕਾਲਾ ਪੀਲੀਆ ਫੈਲ ਗਿਆ, ਠੀਕ ਹੈ ਜੀ, ਤੇ ਕੋਈ ਮੀਜ਼ਲ ਦੇ ਕੇਸ ਆ ਗਏ ਨੇਗੇ, ਠੀਕ ਹੈ, ਤੇ ਉੱਥੇ ਕੀ ਹੋਊਗਾ, ਇਹ ਸਾਡੇ ਨਾਲ ਟੱਚ ਕਰਨਗੇ ਤਾਂ ਉੱਥੇ ਜਾ ਕੇ ਵੀ ਸਾਡੀ ਇਹ ਲੋਕ ਮਦਦ ਕਰਨਗੇ।
ਇਹ ਸਰ, ਇਹ ਜਿਵੇਂ ਪਿੰਡਾਂ ਦੇ ਵਿੱਚ ਜਾਏਗੀ ਤਾਂ ਪੂਰਾ ਦਿਨ ਖੜੇਗੀ ਉੱਥੇ?
ਹਾਂ, ਇਹਨਾਂ ਦੇ ਜੋ ਪੰਜਾਬ ਸਰਕਾਰ ਦੇ ਟਾਈਮ ਨੇ ਉਹੀ ਟਾਈਮ ਹੋਣਗੇ, 8 ਘੰਟੇ ਡਿਊਟੀ ਇਹਨਾਂ ਦੀ।
ਐਦਾਂ ਦੀਆਂ ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਦੇਸੀ ਪੰਜਾਬ ਚੈਨਲ ਦੇ ਨਾਲ। ਧੰਨਵਾਦ।